ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ, ਅਜਲਾ ਈਰ ਫਰਿਸ਼ਤਾ ਤਿਲ ਪੀੜੇ ਘਾਣੀ। ਇਹ ਆਪਾਂ ਸ਼ਬਦ ਪੜ੍ਹ ਰਹੇ ਸੀ ਕੱਲ੍ਹ, ਜੋ ਕਿ ਮਹਾਰਾਜ ਦੱਸਦੇ ਸੀ ਵੀ ਜਿਹੜਾ ਭਾਈ ਤੂੰ ਲੁਕ ਲੁਕ ਕੇ ਮਾੜੀ ਬਿਰਤੀ ਮੁਤਾਬਕ ਜਾਂ ਮਾੜੇ ਖਿਆਲਾਤਾਂ 'ਚ ਫਸ ਕੇ ਲੁਕ ਲੁਕ ਕੇ ਤੂੰ ਮਾੜੇ ਕੰਮ ਕਰਦਾ ਨਾ, ਤੇ ਉਹ ਪ੍ਰਭੂ ਪਰਮਾਤਮਾ ਤੈਨੂੰ ਦੇਖ ਰਿਹਾ, ਤੇ ਜਿਵੇਂ ਤਿਲਾਂ ਦੀ ਘਾਣੀ ਪੀੜੀ ਜਾਂਦੀ ਹੈ ਨਾ, ਤਿਲ ਪੀੜੇ ਜਾਂਦੇ ਨੇ, ਇਸ ਤਰ੍ਹਾਂ ਪੀੜਿਆ ਜਾਏਗਾ। ਮਹਾਰਾਜ ਨੇ ਦੱਸਿਆ ਸੀ ਕੱਲ੍ਹ ਵਾਲੇ ਸ਼ਬਦ 'ਚ, ਜਿਹੜਾ ਆਪਾਂ ਕੱਲ੍ਹ ਇੱਥੋਂ ਤੱਕ ਕੀਤਾ ਸੀ। ਗੁਰੂ ਸਾਹਿਬ ਤੋਂ ਆਪਾਂ ਸਮਝਣ ਦੀ ਕੋਸ਼ਿਸ਼ ਕੀਤੀ ਸੀ, ਤੇ ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ 315 ਤੇ ਹੀ ਸੁਭਾਏਮਾਨ ਸ਼ਲੋਕ ਮਹੱਲਾ ਚੌਥਾ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮਹਾਰਾਜ ਕਹਿੰਦੇ, ਤਪਾ ਨਾ ਹੋਵੇ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੇ ਜਜਮਾਲਿਆ। ਜੋ ਮਨੁੱਖ ਅੰਦਰੋਂ ਲੋਭੀ ਹੋਵੇ ਤੇ ਜੋ ਕੋਹੜੀ ਸਦਾ ਮਾਇਆ ਵਾਸਤੇ ਭਟਕਦਾ ਫਿਰੇ, ਉਹ ਸੱਚਾ ਤਪਸਵੀ ਨਹੀਂ ਹੋ ਸਕਦਾ। ਅੱਗੋਂ ਦੇ ਸੱਦਿਆ ਸੱਤੇ ਦੀ ਭਿੱਖਿਆ ਲਏ ਨਾਹੀ, ਪਿੱਛੋਂ ਦੇ ਪਛਤਾਏ ਕੇ ਆਣ ਤਪੇ ਪੁੱਤ ਵਿੱਚ ਬਹਾਲਿਆ। ਮਹਾਰਾਜ ਕਹਿੰਦੇ ਫਿਰ ਇਹ ਤਪਾ ਪਹਿਲਾਂ ਆਪਣੇ ਆਪ ਸੱਦਿਆਂ ਆਦਰ ਦੀ ਭਿੱਖਿਆ ਲੈਂਦਾ ਨਹੀਂ ਸੀ, ਤੇ ਪਿੱਛੋਂ ਪਛਤਾ ਕੇ ਇਸ ਨੇ ਪੁੱਤਰ ਨੂੰ ਲਿਆ ਕੇ ਪੰਗਤ ਵਿੱਚ ਬਿਠਾ ਦਿੱਤਾ। ਇਹਦਾ ਭਾਵ ਇਹ ਆ ਬਈ ਇੱਕ ਤਪਾ ਹੋਇਆ ਇਤਿਹਾਸ ਵਿੱਚ, ਹਿਸਟਰੀ ਹੈ, ਉਹ ਆਪਣੇ ਆਪ ਨੂੰ ਤਪਾ ਅਖਵਾਉਂਦਾ ਸੀ ਵੀ ਮੈਂ ਤਪਸਵੀ ਹਾਂ, ਤੇ ਗੁਰੂ ਘਰ ਦੇ ਨਾਲ ਵਿਰੋਧਤਾ ਰੱਖਦਾ ਸੀ। ਤੇ ਜਦੋਂ ਗੁਰੂ ਨੇ ਆਦਰ ਨਾਲ ਸੱਦਿਆ ਸੀ, ਇਤਿਹਾਸ ਦੱਸਦਾ ਵੀ ਗੁਰੂ ਸਾਹਿਬ ਨੇ ਆਦਰ ਨਾਲ ਸੱਦਿਆ ਸੀ, ਤੇ ਇਹ ਜਿਹੜੇ ਤਪੇ ਹੋਣੀ ਸੀ ਕੁਛ ਇਹਦੇ ਪੱਖ ਵਾਲੇ ਸੀ, ਤੇ ਉਹ ਗੁਰੂ ਘਰ ਵਿੱਚ ਆਉਂਦੇ ਨਹੀਂ ਸੀ। ਤੇ ਮਹਾਰਾਜ ਨੇ ਉਹਨਾਂ ਦਾ ਮਾਣ ਤੋੜਨ ਵਾਸਤੇ ਕੁਝ ਪੈਸੇ ਵੀ ਰੱਖਤੇ। ਮਹਾਰਾਜ ਕਹਿੰਦੇ ਵੀ ਜਿਹੜਾ ਭਾਈ ਗੁਰੂ ਘਰ ਵਿੱਚ ਆ ਕੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੂਗਾ ਤੇ ਉਹਨੂੰ ਆਹ ਭੇਟਾ ਵੀ ਦਿੱਤੀ ਜਾਊ ਨਾਲ, ਜਾਂ ਇਹ ਕਹਿ ਲਓ ਵੀ ਬਰਤਨ ਵੀ ਨਾਲ ਦਿੱਤੇ ਜਾਣਗੇ ਜਾਂ ਪੈਸੇ ਦਿੱਤੇ ਜਾਣਗੇ ਕੁਛ। ਤੇ ਪੈਸਿਆਂ ਨੂੰ ਦੇਖ ਕੇ ਉਹ ਤਪਾ ਜਦੋਂ ਲਾਲਚ ਵਿੱਚ ਆਇਆ, ਤੇ ਫਿਰ ਆਪ ਤਾਂ ਪਹਿਲਾਂ ਆਦਰ ਨਾਲ ਸੱਦਿਆ ਸੀ ਵੀ ਆਓ ਭਾਈ, ਗੁਰੂ ਸਾਹਿਬ ਸਾਧਿਆ ਨਾ, ਆਓ ਸੰਤ ਪਿਆਰਿਓ ਅਕੱਥ ਕੀ ਕਰੇ ਕਹਾਣੀ, ਕਰੇ ਕਹਾਣੀ ਅਕੱਥ ਕੇਰੀ।
ਇਸ ਤਰ੍ਹਾਂ ਜਦੋਂ ਮਹਾਰਾਜ ਨੇ ਸੱਦਿਆ ਸੀ, ਉਦੋਂ ਤਾਂ ਤਪਾ ਆਇਆ ਨਾ। ਜਦੋਂ ਥੋੜ੍ਹਾ ਜਿਹਾ ਲਾਲਚ ਦਿੱਤਾ ਵੀ ਜਿਹੜਾ ਭਾਈ ਪੰਗਤ ਵਿੱਚ ਆਊਗਾ ਤੇ ਉਹਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣਗੀਆਂ, ਤਾਂ ਫਿਰ ਉਹ ਤਪਾ ਜਿਹੜਾ ਹੰਕਾਰੀ ਸੀ, ਗੁਰੂ ਘਰ ਨਾਲ ਵਿਰੋਧ ਰੱਖਦਾ ਸੀ, ਤੇ ਫਿਰ ਉਹਨੇ ਆਪਣੇ ਪੁੱਤਰ ਨੂੰ ਪੰਗਤ ਦੇ ਵਿੱਚ ਬਿਠਾ ਤਾ ਵੀ ਜਾਂ ਤੂੰ ਪ੍ਰਸ਼ਾਦਾ ਪਾਣੀ ਛਕਿਆ ਉੱਥੋਂ ਤੇ ਨਾਲੇ ਗੁਰੂ ਘਰ ਤੋਂ ਆਹ ਤੁਹਾਨੂੰ ਦਾਤ ਮਿਲੂਗੀ, ਲਾਲਚ ਵੱਸ ਹੋ ਕੇ। ਇੱਥੇ ਇਹੀ ਮਹਾਰਾਜ ਨੇ ਦੱਸਿਆ ਵੀ ਇਹ ਤਪਾ ਪਹਿਲਾਂ ਆਪਣੇ ਆਪ ਸੱਦਿਆਂ ਆਦਰ ਦੀ ਭਿੱਛਾ ਲੈਂਦਾ ਨਹੀਂ ਸੀ ਤੇ ਪਿੱਛੋਂ ਪਛਤਾ ਕੇ ਇਸ ਨੇ ਪੁੱਤਰ ਨੂੰ ਲਿਆ ਕੇ ਪੰਗਤ ਵਿੱਚ ਬਿਠਾਲ ਦਿੱਤਾ। ਪੰਚ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲਹਿਰ ਹੈ ਲਾਗਿਆ। ਮਹਾਰਾਜ ਕਹਿੰਦੇ ਨਗਰ ਦੇ ਮੁਖੀ ਬੰਦੇ ਸਾਰੇ ਹੱਸਣ ਲੱਗ ਪਏ ਤੇ ਆਪਣੇ ਲੱਗੇ ਕਿ ਇਹ ਤਪਾ ਲੋਭ ਦੀ ਲਹਿਰ ਵਿੱਚ ਲੱਗਿਆ ਪਿਆ ਹੈ। ਕਹਿਣ ਦਾ ਭਾਵ ਆ, ਅਸਲ ਵਿੱਚ ਗੱਲ ਇਹੀ ਆ ਵੀ ਭਾਈ ਜਿਹੜਾ ਲੋਭੀ ਇਨਸਾਨ ਆ ਨਾ, ਉਹ ਤਪਸਵੀ ਨਹੀਂ ਹੋ ਸਕਦਾ, ਜਾਂ ਉਹ ਕਹਿ ਲਈਏ ਵੀ ਗੁਰੂ ਦਾ ਸਿੱਖ ਨਹੀਂ ਹੋ ਸਕਦਾ, ਰੱਬ ਦਾ ਭਗਤ ਪਿਆਰਾ ਨਹੀਂ ਹੋ ਸਕਦਾ। ਜਿਹੜਾ ਲੋਭੀ ਇਨਸਾਨ ਹੈ, ਉਹਦੇ ਵਿੱਚ ਆਪਾਂ ਸਾਰੇ ਹੀ ਆ ਜਾਂਦੇ ਹਾਂ। ਲੋਭ ਲਾਲਚ ਦੇ ਵਿੱਚ ਫਸ ਕੇ ਗੁਰੂ ਦੇ ਸਿਧਾਂਤ ਨੂੰ ਵੀ ਭੁੱਲ ਜਾਂਦਾ ਇਨਸਾਨ, ਗੁਰੂ ਘਰ ਨੂੰ ਵੀ ਭੁੱਲ ਜਾਂਦਾ। ਮੈਂ ਵੀ ਵਿੱਚ ਹੀ ਹਾਂ ਵੀ ਲੋਭ ਦੇ ਵਿੱਚ ਜਦੋਂ ਇਨਸਾਨ ਫਸਦਾ ਨਾ, ਤੇ ਉਦੋਂ ਗੁਰੂ ਦੇ ਸਿਧਾਂਤ ਨੂੰ, ਗੁਰੂ ਨੂੰ ਭੁੱਲ ਜਾਂਦਾ। ਅੱਗੇ ਮਹਾਰਾਜ ਦੱਸਦੇ ਨੇ, ਪਹਿਲਾਂ ਵਾਲੇ ਬੰਦ 'ਚ ਦੱਸਦਾ ਮਹਾਰਾਜ ਨੇ, ਪੰਚ ਲੋਕ ਸਭ ਹੱਸਣ ਲੱਗੇ, ਤਪਾ ਲੋਭ ਲਹਿਰ ਹੈ ਲਾਗਿਆ, ਤਿੱਥੇ ਥੋੜਾ ਧਨ ਵੇਖੇ, ਤਿੱਥੇ ਤਪਾ ਭਿੱਟੇ ਨਾਹੀ, ਧਨ ਬਹੁਤੇ ਡਿਠੇ, ਤਪੇ ਧਰਮ ਹਾਰਿਆ। ਹੁਣ ਇਹਦੇ ਵਿੱਚ ਇਹ ਵੀ ਆਪਾਂ ਸਮਝਾਂਗੇ ਗੱਲ ਵੀ ਜਿਹੜੇ ਕਹਿੰਦੇ ਆ ਜੀ ਅਸੀਂ ਉੱਚੀ ਕੁਲ ਦੇ ਹੁੰਦੇ ਆ ਜੀ, ਅਸੀਂ ਤਾਂ ਨੀਵੀਆਂ ਬਰਾਦਰੀਆਂ ਵਾਲਿਆਂ ਨਾਲ ਭਿੱਟੇ ਜਾਵਾਂਗੇ ਜੇ ਉਹਨਾਂ ਨਾਲ ਰਲ ਕੇ ਬਹਿ ਕੇ, ਤਾਂ ਗੁਰੂ ਸਾਹਿਬ ਨੇ ਸਾਨੂੰ ਇੱਕ ਪੰਗਤ ਤੇ ਇੱਕ ਸੰਗਤ ਦਿੱਤੀ ਹੈ ਤੇ ਸਰੋਵਰ ਵੀ ਇੱਕ ਹੀ ਦਿੱਤਾ। ਕੋਈ ਸਰੋਵਰ ਬਣਾਉਣ ਦਾ ਮਹਾਰਾਜ ਦਾ ਕੋਈ ਇਹ ਨਹੀਂ ਹੈ ਵੀ ਉਹਨੇ ਤੀਰਥ ਬਣਾਤਾ ਤੇ ਆਓ ਜੀ ਇਹਦੇ ਵਿੱਚ ਨਹਾ ਕੇ ਤੁਹਾਡੇ ਪਾਪ ਦੂਰ ਹੁੰਦੇ ਆ। ਇਹ ਭਾਵ ਨਹੀਂ ਹੈ ਸਰੋਵਰ ਦਾ। ਸਰੋਵਰ ਦਾ ਅਸਲੀ ਮਤਲਬ ਇਹੀ ਆ, ਅਸਲੀ ਭਾਵ ਇਹ ਆ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਊਚ ਨੀਚਤਾ ਖਤਮ ਕੀਤੀ, ਜਿਹੜੀ ਵੰਡੀਆਂ ਪਾਈਆਂ ਹੋਈਆਂ, ਮਨੂ ਸਿਮਰਤੀ ਨੇ ਵੰਡੀਆਂ ਪਾਈਆਂ। ਇਹ ਵੰਡੀਆਂ ਨੂੰ ਖਤਮ ਕਰਨ ਦੀ ਖਾਤਰ ਗੁਰੂ ਸਾਹਿਬ ਨੇ ਇੱਕ ਬਰਾਬਰ ਕੀਤਾ ਵੀ ਅਸੀਂ ਭਾਈ ਇੱਕ ਪਾਣੀ 'ਚ ਨਹਾ ਵੀ ਲੈਂਦੇ ਹਾਂ, ਇੱਕੇ ਪਾਣੀ 'ਚ ਨਹਾ ਲੈਂਦੇ ਹਾਂ, ਇੱਕੇ ਪੰਗਤ 'ਚ ਬੈਠ ਕੇ ਛਕ ਲੈਂਦੇ ਹਾਂ ਤੇ ਇੱਕ ਸੰਗਤ ਕਰਦੇ ਹਾਂ ਇੱਕੋ ਗੁਰੂ ਦੀ। ਨਹੀਂ, ਪਹਿਲਾਂ ਆਪਾਂ ਤਾਂ ਦੇਖਿਆ ਨਹੀਂ, ਚਲੋ ਪਹਿਲਾਂ ਕਹਿੰਦੇ ਸੀ ਵੀ ਇੱਕ ਦੂਜੇ ਦੇ ਖੂਹ 'ਤੇ ਨਹੀਂ ਸੀ ਜਾਣ ਦਿੰਦੇ।
ਜਾਂ ਤੁਸੀਂ ਐਂ ਕਹਿ ਲਓ ਬਈ ਉੱਚੀ ਬਰਾਦਰੀ ਵਾਲਿਆਂ ਦੇ ਖੂਹ 'ਤੇ ਜੇ ਕੋਈ ਭਲਾ ਕੁੱਤਾ ਤਾਂ ਪਾਣੀ ਪੀ ਜੇ, ਕੁੱਤਾ ਤਾਂ ਭਲਾ ਉਹਦੇ ਵਿੱਚ ਨਹਾ ਲੇ, ਜੇ ਬੰਦਾ ਗਰੀਬ ਜਾ ਵੜਿਆ ਤਾਂ ਉਹ ਪਾਣੀ ਭਿੱਟਿਆ ਜਾਂਦਾ ਸੀ, ਅੱਡੋ ਅੱਡੀ ਪਾਣੀ ਸੀ। ਗੁਰੂ ਸਾਹਿਬ ਨੇ ਸਰੋਵਰ ਬਣਾਇਆ ਵੀ ਅਸੀਂ ਭਾਈ ਇੱਕ ਤਾਂ ਪਾਣੀ ਇਕੱਠਾ ਕਰ ਲਿਆ ਲੋੜ ਮੁਤਾਬਕ, ਅਤੇ ਦੂਜਾ ਇਹ ਸਿਧਾਂਤ ਸੀ ਇਸ ਦਾ ਵੀ ਅਸੀਂ ਇੱਕੋ ਪਾਣੀ 'ਚ ਨਹਾ ਲੈਂਦੇ ਭਾਈ, ਅਸੀਂ ਸੁੱਚ ਭਿੱਟ ਨਹੀਂ ਮੰਨਦੇ, ਸਫਾਈ ਜ਼ਰੂਰੀ ਹੈ, ਸੁੱਚ ਭਿੱਟ ਕੋਈ ਹੁੰਦੀ ਨਹੀਂ। ਗੁਰੂ ਮਹਾਰਾਜ ਕਹਿੰਦੇ। ਇਸ ਪੰਕਤੀ ਵਿੱਚ ਵੀ ਕੁਝ ਇਹੋ ਜਿਹਾ ਸਮਝਾਉਣਾ ਕੀਤਾ ਮਹਾਰਾਜ ਨੇ ਵੀ ਜਿਹੜਾ ਤਪਾ ਸੀ ਉਹ ਕਹਿੰਦਾ ਸੀ ਮੈਂ ਜੀ ਇੱਥੇ ਸਾਰੇ ਨਿੱਕੀਆਂ ਸੁੱਕੀਆਂ ਜਾਤਾਂ ਦੇ ਸਾਰੇ ਇਕੱਠੇ ਹੋਈ ਜਾਂਦੇ ਆ, ਅਤੇ ਆਪਣੇ ਆਪ ਨੂੰ ਉਹ ਪਵਿੱਤਰ ਸਮਝਦਾ ਸੀ ਵੀ ਜੇ ਮੈਂ ਇਹਨਾਂ ਵਿੱਚ ਭਿੱਟਿਆ ਜਾਊਂਗਾ, ਜੇ ਮੈਂ ਇਹਨਾਂ ਵਿੱਚ ਜਾ ਵੜਿਆ ਤਾਂ। ਇਹ ਵੀ ਹੰਕਾਰ ਸੀ ਉਹਦੇ ਵਿੱਚ, ਤਪੇ ਦੇ ਵਿੱਚ, ਅਤੇ ਗੁਰੂ ਘਰ ਦਾ ਵਿਰੋਧੀ ਤਾਂ ਆਪੇ ਹੀ ਸੀ ਜਦੋਂ ਹੰਕਾਰ ਸੀ। ਹੰਕਾਰੀ ਲੋਕੀ, ਹੰਕਾਰੀ ਮਨੁੱਖ ਨਹੀਂ ਗੁਰੂ ਘਰ ਦਾ ਸਿੱਖ ਬਣ ਸਕਦਾ। ਹੰਕਾਰੀ ਕੋਈ ਵੀ ਹੰਕਾਰੀ ਭੈਣ ਆ ਚਾਹੇ ਭਾਈ ਆ, ਵੀ ਜੇ ਆਪਦਾ ਹੰਕਾਰ ਹੀ ਚੱਕੀ ਫਿਰ ਲੈ ਮੈਂ ਐਡੇ ਉੱਚੇ ਘਰ ਦੀ ਨੂੰਹ ਆ, ਮੈਂ ਹੁਣ ਉੱਥੇ ਤਵੀ 'ਤੇ ਰੋਟੀਆਂ ਪਕਾਊਂ ਜਾ ਕੇ, ਜੇ ਇਹੋ ਜਿਹੀ ਭਾਵਨਾ ਹੈਗੀ ਆ ਤਾਂ ਗੁਰੂ ਘਰ ਦਾ ਪਿਆਰ ਨਹੀਂ ਮਿਲ ਸਕਦਾ ਉਹਨੂੰ। ਚਲੋ ਮਹਾਰਾਜ ਕਹਿੰਦੇ ਨਾ, ਪੰਚ ਲੋਕ ਸਭ ਹੱਸਣ ਲੱਗੇ ਤਪਾ ਲੋਭ ਲਹਿਰ ਹੈ ਲੱਗ ਗਿਆ। ਵੀ ਜਿਹੜੇ ਪੰਚ, ਜਿਵੇਂ ਆਪਾਂ ਕਹਿੰਦੇ ਪੰਚਾਇਤੀ ਮੈਂਬਰ ਕਹਿ ਲਓ ਜਾਂ ਪੰਚਾਇਤ ਵਾਲੇ ਕਹਿ ਲਓ, ਜਾਂ ਉਦੋਂ ਜਿਹੜੇ ਲੋਕ ਸੀਗੇ ਜਿਹੜੇ ਉਸ ਨਗਰ ਦੇ, ਉਹ ਹੱਸਦੇ ਸੀ ਵੀ ਤਪੇ ਨੂੰ ਹੁਣ ਤਾਂ ਨਹੀਂ ਸੁੱਚ ਭਿੱਟ ਹੈਗੀ, ਹੁਣ ਨਾ ਤਪਾ ਭਿੱਟਿਆ ਜਾਊ। ਜਦੋਂ ਲਾਲਚ ਦਿੱਤਾ ਮਹਾਰਾਜ ਨੇ ਵੀ ਆ ਜਾਓ ਭਾਈ, ਜਿਹੜਾ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਪਾਣੀ ਛਕੂਗਾ ਅਤੇ ਉਹਨੂੰ ਅਸੀਂ ਮੋਹਰਾਂ ਵੀ ਦੇਵਾਂਗੇ ਪੰਜ ਪੰਜ, ਇੱਕ ਇੱਕ ਮੋਹਰ ਵੀ ਲਾਈ ਸੀ, ਦੋ ਦੋ ਪੰਜ ਪੰਜ ਮੋਹਰਾਂ ਵੀ ਕਰਤੀਆਂ ਸੀ, ਪੰਜਾਂ ਪੰਜਾਂ ਮੋਹਰਾਂ ਨੂੰ ਫਿਰ ਤਪਾ ਡੋਲ ਗਿਆ ਸੀ, ਆਪਦੇ ਪੁੱਤਰ ਨੂੰ ਜਾ ਕੇ ਪੰਕਤੀ 'ਚ ਬਿਠਾਤਾ ਸੀ ਵੀ ਮੈਨੂੰ ਪੰਜ ਮੋਹਰਾਂ ਮਿਲ ਜਾਣਗੀਆਂ, ਚੱਲ ਇਹਨੂੰ ਤਾਂ ਇਹ ਤਾਂ ਲਿਆਵੇ ਨਾ ਪੰਜ ਮੋਹਰਾਂ। ਅਤੇ ਉਹ ਲੋਕ ਹੱਸਣ ਲੱਗ ਗਏ ਵੀ ਹੁਣ ਨਹੀਂ ਭਿੱਟਿਆ ਜਾਊ ਤਪਾ। ਪਹਿਲਾਂ ਤਾਂ ਕਹਿੰਦਾ ਸੀ ਮੈਂ ਭਿੱਟਿਆ ਜਾਊ ਇਹਨਾਂ 'ਚ ਰਲ ਕੇ, ਅਤੇ ਹੁਣ ਪੰਜ ਮੋਹਰਾਂ ਦੇ ਲਾਲਚ ਨੂੰ ਨਹੀਂ ਭਿੱਟਿਆ ਜਾਂਦਾ। ਗੱਲ ਸਮਝ ਵਿੱਚ ਆ ਗਈ। ਅਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜਿੱਥੇ ਥੋੜ੍ਹਾ ਧਨ ਵੇਖੇ ਤਿੱਥੇ ਤਪਾ ਭਿੱਟੇ ਨਾਹੀ। ਇਹ ਆਪਾਂ ਗੱਲ ਸਮਝ ਲਈ, ਧਨ ਬਹੁਤੇ ਡਿੱਠੇ ਤਪੇ ਧਰਮ ਹਾਰਿਆ। ਵੀ ਬਾਹਲਾ ਧਨ ਦੇਖ ਲਿਆ ਅਤੇ ਉੱਥੇ ਆਪਣਾ ਧਰਮ ਹਾਰਤਾ ਤਪੇ ਨੇ। ਜਿਵੇਂ ਕਿ ਸੌਖੀ ਜਿਹੀ ਇੱਕ ਉਦਾਹਰਣ ਲਈਏ, ਜੇ ਹੁਣ ਬਾਲਟੀ ਪਾਣੀ ਦੀ ਪਈ ਆ, ਪਾਣੀ ਦੀ ਬਾਲਟੀ ਦੇ ਵਿੱਚ ਮੱਖੀਆਂ ਪੈ ਗਈਆਂ, ਆਪਾਂ ਕਹਿੰਦੇ ਡੋਲ੍ਹ ਦੇ ਚੱਕ ਕੇ, ਇਹਦੇ 'ਚ ਮੱਖੀਆਂ ਪੈ ਗਈਆਂ। ਜੇ ਦੋ ਕੁ ਚਮਚੇ ਦੇਸੀ ਘਿਓ ਦੇ ਹੋਣ, ਦੋ ਚਾਰ ਚਮਚੇ ਦੇਸੀ ਘਿਓ ਦੇ ਹੋਣ, ਉਹਦੇ ਵਿੱਚ ਜੇ ਮੱਖੀ ਪੈ ਜੇ, ਉਹ ਡੋਲ੍ਹ ਦਿੰਦੇ ਆ ਜੀ? ਨਹੀਂ, ਨਹੀਂ ਡੋਲ੍ਹਦੇ, ਕਿਉਂਕਿ ਉਹ ਮਹਿੰਗਾ ਹੁੰਦਾ। ਉਹਨੂੰ ਕਹਿੰਦੇ ਲੈ ਘਿਓ ਕਿਹੜਾ ਘਿਓ ਤੇਲ ਥੋੜ੍ਹੀ ਹੁੰਦਾ ਜੂਠਾ, ਤੂੰ ਮੱਖੀ ਕੱਢ ਦੇ ਵਿੱਚੋਂ ਵਰਤ ਲਿਆ।
ਪੰਗਤ ਦੇ ਵਿੱਚ ਵੀ ਹੁੰਦੇ ਆ ਜਦੋਂ ਪ੍ਰਸ਼ਾਦਾ ਪਾਣੀ ਵਰਤਾਉਂਦੇ ਆ। ਜੇ ਕੋਈ ਸਸਤੀ ਚੀਜ਼ ਆ, ਪਾਣੀ ਆ, ਸਸਤੀ ਚੀਜ਼ ਆ, ਉਹਦੇ ਵਿੱਚ ਮੱਖੀਆਂ ਪੈ ਜਾਣ ਜਾਂ ਉਹਦੇ ਵਿੱਚ, ਉਹਨੂੰ ਤਾਂ ਡੋਲ੍ਹ ਦੇਣਗੇ। ਜੇ ਖੀਰ ਦੀ ਬਾਲਟੀ 'ਚ ਡਿੱਗ ਪੈਣ, ਨਾ ਕੱਢ ਦੇ, ਤੂੰ ਵਰਤਾ ਦੇ ਯਾਰ, ਲੈ ਖੀਰ ਥੋੜ੍ਹੀ ਡੋਲ੍ਹਣੀ ਆ। ਭਾਵ ਇਹੀ ਤਪੇ ਦਾ ਸੀਗਾ ਮਨ ਵੀ ਜਿੱਥੇ ਧਨ ਦੇਖਿਆ, ਗੁਰੂ ਸਾਹਿਬ ਨੇ ਲਾਲਚ ਦਿੱਤਾ ਥੋੜ੍ਹਾ ਜਿਹਾ ਵੀ ਮੈਂ ਤਾਂ ਭਾਈ ਤਪੇ ਦਾ ਮਾਣ ਤੋੜਨ ਵਾਸਤੇ ਜੀ ਗੁਰੂ ਸਾਹਿਬ ਨੇ ਇਹ ਰੱਖਤੀ ਸੀ ਵੀ ਜਿਹੜੇ ਭਾਈ ਨਹੀਂ ਆਉਂਦੇ ਉਹਨਾਂ ਨੂੰ ਅਸੀਂ ਪੰਜ ਪੰਜ ਮੋਹਰਾਂ ਦੇ ਦਿਆਂਗੇ। ਅਤੇ ਉੱਥੇ ਤਪੇ ਨੇ ਆਪਦਾ ਧਰਮ ਹਾਰਤਾ ਸੀ। ਉੱਥੇ ਫਿਰ ਭਿੱਟਿਆ ਵੀ ਨਹੀਂ ਗਿਆ ਤਪਾ ਅਤੇ ਜਾ ਕੇ ਆਪਦੇ ਪੁੱਤਰ ਨੂੰ ਪੰਕਤੀ 'ਚ ਬਿਠਾ ਤਾ। ਇਹ ਪੰਕਤੀਆਂ ਦਾ ਭਾਵ ਇਹ ਆ, ਕਿਉਂਕਿ ਸਤਿਗੁਰਾਂ ਨੇ ਹਰ ਗੱਲ ਸਿਧਾਂਤਕ ਕੀਤੀ ਆ, ਪਰੰਪਰਾਵਾਦੀ ਗੱਲ ਕੋਈ ਨਹੀਂ ਕਰੀ ਮਹਾਰਾਜ ਨੇ, ਸਾਰੀ ਸਿਧਾਂਤਕਵਾਦੀ ਗੱਲ ਹੈ ਗੁਰਬਾਣੀ 'ਚ। ਅੱਗੇ ਮਹਾਰਾਜ ਦੱਸਦੇ ਨੇ, ਇਹ ਭਾਈ ਇਹ ਤਪਾ ਨਾ ਹੋਵੀ ਬਗਲਾ ਹੈ ਬਗਲਾ। ਮਹਾਰਾਜ ਕਹਿੰਦੇ ਤਪਸਵੀ ਨਹੀਂ ਹੈ ਤਾਂ ਬਗਲਾ। ਜਿਵੇਂ ਹੁਣ ਆਪਾਂ ਦੇਖਦੇ ਹਾਂ ਬਗਲਾ ਪਾਣੀ ਦੇ ਉੱਤੇ, ਆਮ ਹੀ ਆਪਾਂ ਦੇਖਦੇ ਹਾਂ ਬਗਲਾ ਸਮਾਧੀ ਲਾਈ ਖੜ੍ਹਾ ਹੁੰਦਾ, ਹਿੱਲਦਾ ਨਹੀਂ, ਇੱਕ ਲੱਤ 'ਤੇ ਹੀ ਖੜ੍ਹਾ ਹੁੰਦਾ। ਅਤੇ ਉਹਦੀ ਤਾੜ ਕਿੱਥੇ ਹੁੰਦੀ ਆ ਵੀ ਮੱਛੀ ਡੱਡੀ ਮੇਰੇ ਕੋਲੇ ਆਵੇ ਅਤੇ ਉਹਨੇ ਝਪਟ ਮਾਰ ਕੇ ਚੱਕ ਲੈਣੀ ਆ ਦਬਾ ਦਬ। ਮਹਾਰਾਜ ਨੇ ਬਗਲੇ ਦੀ ਉਹਨੂੰ ਬਰਾਬਰੀ ਦਿੱਤੀ ਆ ਤਪੇ ਨੂੰ ਵੀ ਇਹ ਮਹਾਰਾਜ ਕਹਿੰਦੇ ਭਾਈ ਇਹ ਤਪਾ ਨਾ ਹੋਵੀ ਬਗਲਾ ਹੈ ਬਗਲਾ, ਬਹਿ ਸਾਧ ਜਨਾਂ ਵਿਚਾਰਿਆ। ਸਤ ਸੰਗਤ ਦੇ ਵਿੱਚ ਇਹ ਵਿਚਾਰ ਹੋਈ ਵੀ ਇਹ ਤਪਸਵੀ ਨਹੀਂ ਹੈਗਾ ਤਾਂ ਬਗਲਾ, ਜਿੱਥੇ ਧਨ ਦੇਖਦਾ ਉੱਥੇ ਨੂੰ ਇਹ, ਉੱਥੇ ਨਹੀਂ ਇਹਨੂੰ ਫਰਕ ਪੈਂਦਾ ਕੋਈ, ਐਵੇਂ ਹੀ ਹੋਣਾ ਸਾਰੇ। ਨਾ ਮੈਂ ਚੱਲ ਨਹੀਂ ਲੈਂਦਾ, ਸਾਰੇ ਹੋਣਾ ਹੀ ਆ। ਉੱਦਾਂ ਤੁਸੀਂ ਦੂਰ ਰਹੋ, ਦੂਰ ਰਹੋ, ਭਿੱਟੇ ਜਾਵਾਂਗੇ। ਅਤੇ ਜਦੋਂ ਕੋਈ ਧਨ ਲੈ ਕੇ ਆਉਂਦਾ ਫਿਰ ਜਿਹੋ ਜਿਹਾ ਮਰਜ਼ੀ ਹੋਵੇ। ਹੁਣ ਆਪਾਂ 100-50 ਦਾ ਨੋਟ ਆਪਣੇ ਜਿਹੜੇ ਕਰੰਸੀ ਚੱਲਦੀ ਆ, 500 ਦਾ, 100 ਦਾ, 10 ਦਾ, 5 ਦਾ ਵੀ ਹੋਵੇ, ਭਲੇ 1 ਰੁਪਈਆ ਵੀ ਹੋਵੇ, ਉਹ ਆਪਾਂ ਦੇਖਦੇ ਹਾਂ ਵੀ ਕਿਹਦੇ ਹੱਥ 'ਚੋਂ ਆਇਆ ਇਹ। ਨਾ ਭਾਵੇਂ ਲਿਬੜਿਆ ਤਲਿਬੜਿਆ ਹੋਵੇ ਜਵਾਕ, ਜਿੰਨਾ ਮਰਜ਼ੀ ਆ ਉਹ ਬੰਦਾ, ਭਲਾ ਤਮਾਕੂ ਚੱਬਦਾ ਫੜਾ ਦੇਵੇ, ਪਿਚਕਾਰੀਆਂ ਮਾਰਦਾ, ਅੰਮ੍ਰਿਤਧਾਰੀ ਵੀ ਮੈਂ ਅੰਮ੍ਰਿਤ ਛਕਿਆ, ਮੈਂ ਫੜਦਾ ਪੈਸੇ ਭਾਈ। ਉਹ ਪੈਸਿਆਂ ਨੂੰ ਨਹੀਂ ਕਹਿੰਦਾ ਵੀ ਇਹ ਯਾਰ ਨਾ ਨਾ, ਊਂ ਉਹਦੇ ਨਾਲ ਹੱਥ ਲੱਗਣ ਤੋਂ ਡਰਦਾ, ਪੈਸੇ ਝੱਟ ਦੇਣੇ ਭਰ ਪਾ ਕੇ ਜੇਬ 'ਚ ਪਾ ਲੈਂਦਾ। ਠੀਕ ਹੈ, ਨੋਟਾਂ ਨੂੰ ਨਹੀਂ ਦੇਖਦਾ ਵੀ ਕਿਹਦੇ ਹੱਥ 'ਚੋਂ ਆਏ ਆ। ਜੇ ਕੋਈ ਚੀਜ਼ ਆ, ਅਗਲਾ ਕਹਿੰਦਾ ਨਾ ਨਾ ਇਹਦੇ ਹੱਥੋਂ ਨਹੀਂ ਮੈਂ ਖਾਣੀ, ਹਜੇ ਵੀ ਹੈਗਾ ਜੀ ਇਹ, ਹਜੇ ਖਤਮ ਨਹੀਂ ਹੋਇਆ ਪੂਰੀ ਤਰ੍ਹਾਂ ਹੈਗਾ ਹਜੇ, ਨਾ ਨਾ ਇਹਦੇ ਹੱਥੋਂ ਨਹੀਂ ਖਾਣੀ। ਅਤੇ ਪੈਸੇ ਫੜ ਕੇ ਜੇਬ 'ਚ ਪਾ ਲੈਣੇ ਆ। ਉਹਨਾਂ ਨੂੰ ਵੀ ਤਾਂ ਹੱਥ ਲੱਗੇ ਹੀ ਨੇ। ਆ ਕਰੋਨਾ ਵੇਲੇ ਬੜਾ ਚੱਲਦਾ ਹੁੰਦਾ ਸੀ, ਗੱਡੀ ਦੀ ਟੈਂਕੀ ਤੇਲ ਵਾਲੀ ਦਾ ਢੱਕਣ ਨਹੀਂ ਸੀ ਖੋਲ੍ਹਦੇ ਹੁੰਦੇ ਇਹ ਪੰਪ ਵਾਲੇ। ਵਿੱਚੋਂ ਗੱਲ ਆ ਗਈ ਜੀ ਸਮਝਣ ਵਾਸਤੇ, ਕੋਈ ਕਥਾ ਨਹੀਂ ਮੈਂ ਸੁਣਾ ਰਿਹਾ ਉਹਨਾਂ ਦੀ। ਉਹ ਟੈਂਕੀ ਨਾ ਖੋਲ੍ਹ, ਟੈਂਕੀ ਦਾ ਢੱਕਣ ਨਾ ਖੋਲ੍ਹਿਆ ਕਰਨ। ਮੈਂ ਕਿਹਾ ਨਹੀਂ ਢੱਕਣ ਖੋਲ੍ਹੋ ਯਾਰ ਤੁਸੀਂ ਵੀ, ਤੁਹਾਡਾ ਕੰਮ ਆ ਇਹ। ਕਹਿੰਦੇ ਨਾ ਜੀ ਕਰੋਨਾ।
ਚੱਲ ਮੈਂ ਢੱਕਣ ਖੋਲ੍ਹਤਾ, ਉਹਨੇ ਪਾ ਲਿਆ। ਮੈਂ ਕਿਹਾ ਵੀ ਮੈਂ ਤਾਂ ਢੱਕਣ ਨੂੰ ਹੱਥ ਵੀ ਨਹੀਂ ਸੀ ਲਾਇਆ ਤੇ ਹੁਣ ਨੋਟਾਂ ਨੂੰ ਤਾਂ ਮੇਰਾ ਹੱਥ ਲੱਗਿਆ, ਹੁਣ ਨਹੀਂ ਕਰੋਨਾ, ਨੀਵੀਂ ਪਾ ਗਿਆ। ਕਹਿਣ ਦਾ ਭਾਵ ਆ ਵੀ ਜਿੱਥੇ ਥੋੜ੍ਹਾ ਧਨ ਦੇਖੇ ਉੱਥੇ ਤਪਾ ਨਾ ਹੋਵੀ, ਬਗਲਾ ਹੈ ਬਗਲਾ, ਉੱਥੇ ਬਗਲਾ ਸਮਾਧੀ ਹੋ ਜਾਂਦੀ ਹੈ। ਮਹਾਰਾਜ ਇਹ ਦੱਸਦੇ, ਹੇ ਭਾਈ, ਭਾਈ ਇਹ ਤਪਾ ਨਾ ਹੋਵੀ, ਬਗਲਾ ਹੈ ਬਗਲਾ, ਬਹਿ ਸਾਧ ਜਨਾਂ ਵਿਚਾਰਿਆ। ਇਹ ਗੁਰੂ ਦੀ ਹਜ਼ੂਰੀ ਵਿੱਚ ਵਿਚਾਰ ਹੁੰਦੀ ਆ, ਚੰਗੇ ਮਾੜੇ ਦੀ ਪਰਖ। ਅੱਗੇ ਮਹਾਰਾਜ ਦੱਸਦੇ ਨੇ, ਭਲੇ ਮਨੁੱਖਾਂ ਨੇ ਇਕੱਠੇ ਹੋ ਕੇ ਵਿਚਾਰ ਕੀਤੀ ਹੈ ਤੇ ਫੈਸਲਾ ਕੀਤਾ ਹੈ ਕਿ ਇਹ ਭਾਈ ਸੱਚਾ ਤਪਾ ਨਹੀਂ ਹੈ, ਬਗਲਾ ਹੈ, ਭਾਵ ਪਖੰਡੀ ਹੈ। ਵਾਹਿਗੁਰੂ। ਸਤਪੁਰਖ ਕੀ ਤਪਾ ਨਿੰਦਾ ਕਰੇ, ਸੰਸਾਰੇ ਕੀ ਉਸਤਤੀ ਵਿੱਚ ਹੋਵੇ, ਏਤ ਦੇਖੋ ਤਪਾ ਦੇ ਮਾਰਿਆ। ਹੁਣ ਪੰਕਤੀ ਆਪਾਂ ਬੋਲੀ ਆ, ਸਮਝ ਨਹੀਂ ਆਈ ਪੂਰੀ ਤਰ੍ਹਾਂ, ਮੈਨੂੰ ਵੀ ਨਹੀਂ ਆਈ। ਹੁਣ ਆਪਾਂ ਜਦੋਂ ਇਹਦਾ ਭਾਵ ਅਰਥ ਨੂੰ ਸਮਝਾਂਗੇ ਉਦੋਂ ਪਤਾ ਲੱਗੂ। ਮਹਾਰਾਜ ਕਹਿੰਦੇ ਭਲੇ ਮਨੁੱਖਾਂ ਦੀ ਇਹ ਤਪਾ ਨਿੰਦਾ ਕਰਦਾ ਹੈ ਤੇ ਸੰਸਾਰ ਦੀ ਉਸਤਤ ਵਿੱਚ, ਭਾਵ ਸੰਸਾਰੀ ਜੀਵਾਂ ਦੀ ਵਡਿਆਈ ਵਿੱਚ ਖੁਸ਼ ਹੁੰਦਾ ਹੈ। ਇਸ ਦੂਸ਼ਣ ਕਰਕੇ ਇਸ ਤਪੇ ਨੂੰ ਖਸਮ ਪ੍ਰਭੂ ਨੇ ਆਤਮਿਕ ਜੀਵਨ ਵੱਲੋਂ ਮੁਰਦਾ ਕਰਾਰ ਦਿੱਤਾ ਹੈ ਵੀ ਇਹ ਜੀਂਦੀ ਲਾਸ਼ ਤੁਰੀ ਫਿਰਦੀ ਆ, ਮੁਰਦਾ ਇਹ। ਜਿਹੜਾ ਹੰਕਾਰੀ ਆ, ਸੁੱਚ ਭਿੱਟ ਮੰਨਦਾ ਤੇ ਧਨ ਦੇਖ ਕੇ ਸਭ ਕੁਝ ਛੱਡ ਦਿੰਦਾ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਮਹਾਂਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ, ਸਭ ਗਿਆ ਤਪੇ ਕਾ ਘਾਲਿਆ। ਮਹਾਰਾਜ ਕਹਿੰਦੇ ਵੇਖੋ, ਮਹਾਂਪੁਰਖਾਂ ਦੀ ਨਿੰਦਿਆ ਕਰਨ ਦਾ ਇਸ ਤਪੇ ਨੂੰ ਇਹ ਫਲ ਮਿਲਿਆ ਹੈ ਕਿ ਇਸ ਦੀ ਹੁਣ ਤਾਈਂ ਦੀ ਕੀਤੀ ਹੋਈ ਸਾਰੀ ਘਾਲ ਨਿਹਫਲ ਗਈ। ਕਿਉਂਕਿ ਜਿੰਨੇ ਕੁ ਚੰਗੇ ਕੰਮ ਕਰਦਾ ਸੀ, ਧਰਮ ਦੇ ਕੰਮ ਕਰਦਾ ਸੀ, ਓਨਾ ਕੁ ਮਹਾਂਪੁਰਖਾਂ ਦੀ ਨਿੰਦਾ ਕਰਦਾ ਸੀ। ਤੇ ਨਿੰਦਾ ਭਲੀ ਕਿਸੀ ਕੀ ਨਾਹੀ, ਮਨਮੁਖ ਮੁਗਧ ਕਰਨ। ਮਹਾਰਾਜ ਕਹਿੰਦੇ ਨਿੰਦਿਆ ਤਾਂ ਕਿਸੇ ਦੀ ਵੀ ਨਹੀਂ ਚੰਗੀ। ਉਹ ਜਿਹੜੇ ਮਨਮੁਖ ਨੇ, ਮੂਰਖ ਨੇ, ਜਿਹੜੇ ਨਿੰਦਿਆ ਕਰਦੇ ਨੇ। ਗੁਰਬਾਣੀ ਵਿੱਚ ਕਿਤੇ ਵੀ ਨਿੰਦਿਆ ਨਹੀਂ ਜੀ ਕਿਸੇ ਨੂੰ, ਨਾ ਸੱਚ ਲਿਖਿਆ, ਕਿਸੇ ਦੀ ਨਿੰਦਿਆ ਨਹੀਂ ਕਰੀ। ਪਰ ਲੋਕ ਕਹਿੰਦੇ ਨੇ ਵੀ ਕਈ ਪ੍ਰਚਾਰਕ ਨਿੰਦਿਆ ਕਰਦੇ, ਮੈਨੂੰ ਵੀ ਕਹਿੰਦੀਆਂ ਹੁੰਦੀਆਂ ਸੀ ਬੀਬੀਆਂ ਪਹਿਲਾਂ, ਤੂੰ ਤਾਂ ਭਾਈ ਨਿੰਦਿਆ ਹੀ ਕਰਦਾ। ਨਹੀਂ, ਨਿੰਦਿਆ ਨਹੀਂ ਭਾਈ, ਗੁਰਬਾਣੀ 'ਚ ਜੋ ਗੱਲ ਲਿਖੀ ਆ ਉਹ ਦੱਸਣੀ ਆ। ਗੁਰਬਾਣੀ ਵਿੱਚ ਅੱਗੇ ਪੰਕਤੀਆਂ ਆਉਣਗੀਆਂ, ਸ਼ਿਵ ਸ਼ਿਵ ਕਰਦੇ ਜੋ ਨਰ ਧਿਆਵੇ, ਬਰਦ ਚਰੇ ਡਮਰੂ ਟਮਕਾਵੇ। ਉਹਦੇ ਵਿੱਚ ਗੁਰਬਾਣੀ 'ਚ ਮਹਾਰਾਜ ਨੇ ਦੱਸਿਆ ਵਾ, ਭਗਤ ਜੀ ਨੇ, ਵੀ ਜਿਹੜਾ ਸ਼ਿਵ ਜੀ ਦੀ ਪੂਜਾ ਕਰਦਾ ਉਹ ਸ਼ਿਵ ਸ਼ਿਵ ਕਰਦਾ ਧਿਆਉਂਦਾ ਉਹਨੂੰ, ਵੱਧ ਤੋਂ ਵੱਧ ਕੀ ਉਹ ਬਲਦ ਚੜ੍ਹੇ ਡਮਰੂ ਟਮਕਾਵੇ, ਵੀ ਸ਼ਿਵ ਜੀ ਵੀ ਬਲਦ ਦੀ ਸਵਾਰੀ ਕਰਦਾ ਤੇ ਉਹ ਵੀ ਭਾਈ ਉਹਨੂੰ ਓਨਾ ਕੁ ਦੇ ਦੂ ਵੀ ਲੈ ਭਾਈ ਮੇਰੇ ਕੋਲੇ ਆ ਜੋ ਤੂੰ ਲੈ ਲਾ। ਇਹ ਨਿੰਦਾ ਨਹੀਂ ਹੈ, ਸੱਚ ਲਿਖਿਆ। ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਔਤਰੇ। ਇਹ ਮਹਾਰਾਜ ਨੇ ਸੱਚ ਲਿਖਿਆ ਵਾ, ਨਿੰਦਿਆ ਨਹੀਂ ਹੈਗੀ। ਸਮਝਣਾ ਨਾ ਸਮਝਣਾ ਆਪਣੀ ਮਰਜ਼ੀ ਆ ਖੁਦ ਦੀ। ਮਹਾਰਾਜ ਅੱਗੇ ਦੱਸਦੇ ਨੇ, ਬਾਹਰ ਬਹਿ ਪੰਚਾਂ ਵਿੱਚ ਤਪਾ ਸਦਾਈ, ਅੰਦਰ ਬਹਿ ਤਪਾ ਪਾਪ ਕਮਾਈ। ਹਰ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵਿਖਾਲਿਆ। ਮਹਾਰਾਜ ਕਹਿੰਦੇ, ਬਾਹਰ ਨਗਰ ਦੇ ਮੁਖੀ ਬੰਦਿਆਂ ਵਿੱਚ ਬੈਠ ਕੇ ਆਪਣੇ ਆਪ ਨੂੰ ਤਪਾ ਅਖਵਾਉਂਦਾ ਹੈ। ਭਾਵ ਬਾਹਰ ਬੰਦਿਆਂ ਦੇ ਵਿੱਚ ਗੱਲਾਂ ਕਰਦਾ ਵੀ ਮੈਂ ਤਪਸਵੀ ਹਾਂ ਜੀ, ਮੈਂ ਗੁਰਸਿੱਖ ਹਾਂ ਜੀ, ਮੈਂ ਧਾਰਮਿਕ ਬੰਦਾ, ਮੈਂ ਦਾਨੀ ਹਾਂ, ਮੈਂ ਬਾਹਰ ਗੱਲਾਂ ਕਰਦਾ, ਪਰ ਜਦੋਂ ਗੁਰੂ ਦੇ ਨਾਮ ਦੀ ਕਸਵੱਟੀ ਲੱਗਦੀ ਹੈ ਨਾ ਗੁਰਬਾਣੀ ਦੀ, ਉਦੋਂ ਸਾਰਾ ਪਾਜ ਲਹਿ ਜਾਂਦਾ। ਜਿਵੇਂ ਮੁਲੰਮੇ ਦੀ ਝਾਲ ਕੀਤੀ ਹੋਵੇ ਪਿੱਤਲ ਨੂੰ, ਪਿੱਤਲ ਨੂੰ ਮੁਲੰਮੇ ਦੀ ਝਾਲ ਕਰਤੀ ਤੇ ਸੋਨਾ ਨਹੀਂ ਬਣਿਆ ਉਹ, ਪਰ ਆਮ ਦੇਖਣ ਨੂੰ ਸੋਨਾ ਹੀ ਲੱਗਦਾ। ਜਦੋਂ ਉਹ ਪਾਰਖੂ ਕੋਲੇ ਜਾਂਦਾ, ਸੁਨਿਆਰ ਵੀਰ ਕੋਲੇ ਜਾਂਦਾ, ਸੁਨਿਆਰ ਵੀਰ ਉਹਦੇ 'ਤੇ ਲਾਉਂਦਾ ਜਦੋਂ ਕਸਵੱਟੀ, ਉਦੋਂ ਪਤਾ ਲੱਗ ਜਾਂਦਾ ਵੀ ਇਹ ਤਾਂ ਮੁਲੰਮਾ ਹੀ ਸੀ। ਇਸ ਤਰ੍ਹਾਂ ਭਾਈ ਆਪਣੇ ਆਪ ਨੂੰ ਧਾਰਮਿਕ ਅਖਵਾਉਂਦੇ ਨੇ ਲੋਕਾਂ ਦੇ ਵਿੱਚ, ਲੋਕ ਧਰਮੀ ਹੋਣ ਦਾ ਦਾਅਵਾ ਕਰਦੇ ਨੇ, ਪਰ ਜਦੋਂ ਗੁਰਬਾਣੀ ਦੀ ਕਸਵੱਟੀ ਲੱਗਦੀ ਉਦੋਂ ਸਾਰੇ ਪਾਜ ਉਤਰ ਜਾਂਦੇ ਨੇ। ਇੱਥੇ ਮਹਾਰਾਜ ਨੇ ਇਹੀ ਦੱਸਿਆ, ਬਾਹਰ ਨਗਰ ਦੇ ਮੁਖੀ ਬੰਦਿਆਂ ਵਿੱਚ ਬੈਠ ਕੇ ਆਪਣੇ ਆਪ ਨੂੰ ਤਪਾ ਅਖਵਾਉਂਦਾ ਹੈ ਵੀ ਮੈਂ ਤਪਸਵੀ ਹਾਂ, ਅਤੇ ਅੰਦਰ ਬਹਿ ਕੇ ਤਪਾ ਮੰਦੇ ਕਰਮ ਕਰਦਾ ਹੈ। ਇਹ ਉਦੋਂ ਵੀ ਇਹ ਗੱਲ ਸੀ ਤੇ ਹੁਣ ਵੀ ਚੱਲ ਰਹੀ ਆ, ਦੇਖ ਰਹੇ ਹਾਂ ਆਪਾਂ, ਖਬਰਾਂ ਸੁਣ ਰਹੇ ਹਾਂ ਹੁਣ ਆਪਾਂ, ਹੁਣ ਵੀ ਚੱਲ ਰਹੀਆਂ ਨੇ। ਮਹਾਰਾਜ ਕਹਿੰਦੇ, ਪ੍ਰਭੂ ਨੇ ਤਪੇ ਦਾ ਅੰਦਰਲਾ ਲੁਕਵਾਂ ਪਾਪ ਪੰਚਾਂ ਨੂੰ ਪ੍ਰਗਟ ਕਰਕੇ ਵਿਖਾ ਦਿੱਤਾ। ਅੰਦਰਲਾ ਪਾਪ ਸੀ ਜਿਹੜਾ, ਤੇ ਜਿਹੜੇ ਬੰਦਿਆਂ ਵਿੱਚ, ਮਨੁੱਖਾਂ ਵਿੱਚ ਬੈਠ ਕੇ ਆਪਣੇ ਆਪ ਨੂੰ ਤਪਾ ਸਦਾਉਂਦਾ ਸੀ, ਧਰਮੀ ਅਖਵਾਉਂਦਾ ਸੀ, ਤੇ ਉਹਨਾਂ ਵਿੱਚ ਉਹਨੂੰ ਉਜਾਗਰ ਕਰਤਾ, ਨੰਗਾ ਕਰਤਾ ਕਹਿ ਦੋ, ਉਹਦਾ ਪਾਜ ਲਹਿ ਗਿਆ, ਉਹਦੀ ਅਸਲੀਅਤ ਪਤਾ ਲੱਗ ਗਿਆ। ਅੱਗੇ ਮਹਾਰਾਜ ਕਹਿੰਦੇ ਤੇ ਧਰਮ ਰਾਏ ਜਮ ਕੰਕਰਾਂ ਨੂੰ ਆਖ ਛਡਾਇਆ। ਧਰਮ ਰਾਏ ਜਮ ਕੰਕਰਾਂ ਨੂੰ ਆਖ ਛਡਾਇਆ, ਆਖ ਛੱਡਿਆ ਇਸ ਤਪੇ ਨੂੰ ਤਿੱਥੇ ਖੜ੍ਹ ਪਇਓ ਜਿੱਥੇ ਮਹਾ ਮਹਾ ਹਤਿਆਰਿਆ।
ਮਹਾਰਾਜ ਕਹਿੰਦੇ ਧਰਮਰਾਜ ਨੇ ਆਪਣੇ ਜਮਦੂਤਾਂ ਨੂੰ ਆਖ ਦਿੱਤਾ ਹੈ ਕਿ ਇਸ ਤਪੇ ਨੂੰ ਲੈ ਕੇ ਜਾਓ, ਲੈ ਜਾਓ ਕਿ ਉਸ ਥਾਂ ਪਾਇਓ ਜਿੱਥੇ ਵੱਡੇ ਤੋਂ ਵੱਡੇ ਪਾਪੀ ਪਾਈਦੇ ਹਨ। ਇਹ ਮਹਾਰਾਜ ਨੇ ਚੌਥੇ ਪਾਤਸ਼ਾਹ ਦਾ ਸ਼ਬਦ ਆ ਜੀ ਇਹ। ਅੱਗੇ ਮਹਾਰਾਜ ਦੱਸਦੇ ਨੇ, ਫਿਰ ਇਸ ਤਪੇ ਦੇ ਮੂੰਹ ਕੋਈ ਲੱਗੋ ਨਹੀਂ, ਇਹ ਸਤਿਗੁਰ ਹੈ ਫਿਟਕਾਰਿਆ। ਮਹਾਰਾਜ ਕਹਿੰਦੇ ਫਿਰ ਉੱਥੇ ਵੀ ਇਸ ਤਪੇ ਦੇ ਮੂੰਹ ਕੋਈ ਨਾ ਲੱਗਿਓ ਭਾਈ, ਕਿਉਂਕਿ ਇਹ ਤਪਾ ਸਤਿਗੁਰੂ ਵੱਲੋਂ ਫਟਕਾਰਿਆ ਹੋਇਆ ਹੈ, ਗੁਰੂ ਤੋਂ ਵਿਛੜਿਆ ਹੋਇਆ ਹੈ। ਮਹਾਰਾਜ ਕਹਿੰਦੇ ਫਿਰ ਇਹਦੇ ਮੂੰਹ ਨਾ ਲੱਗਿਓ, ਜਿਹਨੂੰ ਸਤਿਗੁਰੂ ਤੋਂ ਫਟਕਾਰ ਪੈ ਜੇ ਨਾ, ਅਗਲਾ ਕਹਿੰਦਾ ਇਹਦੇ ਮੂੰਹ ਨਾ ਲੱਗਿਓ। ਪਰ ਹੁਣ ਹਿਸਾਬ ਕਿਤਾਬ ਹੋਰ ਆ ਕੁਛ, ਚਲੋ ਆਪਾਂ ਇੱਧਰ ਨਹੀਂ ਜਾਂਦੇ। ਅੱਗੇ ਮਹਾਰਾਜ ਕਹਿੰਦੇ ਹਰ ਕੇ ਦਰ ਵਰਤਿਆ, ਹਰ ਕੇ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ, ਸੋ ਬੁੱਝੇ ਜੋ ਦਏ ਸਵਾਰਿਆ। ਮਹਾਰਾਜ ਕਹਿੰਦੇ ਹੇ ਨਾਨਕ, ਜੋ ਇਹ ਕੁਝ ਪ੍ਰਭੂ ਦੀ ਦਰਗਾਹ ਵਿੱਚ ਵਰਤਿਆ ਹੈ ਉਹ ਆਖ ਕੇ ਸੁਣਾ ਦਿੱਤਾ ਹੈ। ਇਸ ਗੱਲ ਨੂੰ ਉਹ ਮਨੁੱਖ ਸਮਝਦਾ ਹੈ ਜਿਸ ਨੂੰ ਖਸਮ ਪ੍ਰਭੂ ਨੇ ਸਵਾਰਿਆ ਹੋਇਆ ਹੈ। ਇਹਨਾਂ ਗੱਲਾਂ ਨੂੰ ਉਹੀ ਸਮਝੂਗਾ ਜਿਨ੍ਹਾਂ ਨੂੰ ਗੁਰੂ ਦਾ ਗਿਆਨ ਆ ਭਾਈ। ਜਿਹੜੇ ਗੁਰਬਾਣੀ ਸ਼ਬਦ ਵਿਚਾਰ ਸੁਣਦੇ ਨੇ, ਇਤਿਹਾਸ ਸੁਣਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ। ਆਪਾਂ ਇੱਥੇ ਗੱਲ ਨਿਬੇੜ ਲੈਂਦੇ ਹਾਂ। ਅੱਗੇ ਮਹਾਰਾਜ ਦੱਸਦੇ ਨੇ, ਪਾਵਨ ਪਵਿੱਤਰ ਅੰਗ 316 ਤੇ ਸੁਭਾਏਮਾਨ ਸ਼ਬਦ ਆ ਜੀ, ਮਹੱਲਾ ਚੌਥਾ। ਹਰ ਭਗਤਾਂ ਹਰ ਆਰਾਧਿਆ ਹਰ ਕੀ ਵਡਿਆਈ। ਹੁਣ ਭਗਤ ਪਿਆਰਿਆਂ ਦੀ ਗੱਲ ਚੱਲ ਪਈ। ਮਹਾਰਾਜ ਕਹਿੰਦੇ ਹਰੀ ਦੇ ਭਗਤ ਹਰੀ ਨੂੰ ਸਿਮਰਦੇ ਹਨ ਤੇ ਹਰੀ ਦੀ ਸਿਫਤ ਸਲਾਹ ਕਰਦੇ ਹਨ। ਹਰ ਕੀਰਤਨ ਭਗਤ ਨਿਤ ਗਾਵਦੇ ਹਰ ਨਾਮ ਸੁਖਾਈ, ਹਰ ਨਾਮ ਸੁਖਦਾਈ। ਮਹਾਰਾਜ ਕਹਿੰਦੇ ਭਗਤ ਸਦਾ ਹਰੀ ਦਾ ਕੀਰਤਨ ਗਾਉਂਦੇ ਹਨ ਤੇ ਹਰੀ ਦਾ ਸੁਖਦਾਈ ਨਾਮ ਜਪਦੇ ਹਨ, ਸੁੱਖ ਦੇਣ ਵਾਲਾ। ਹਰ ਭਗਤਾਂ ਨੂੰ ਨਿਤ ਨਾਵੇਂ ਦੀ ਵਡਿਆਈ ਬਖਸ਼ੀਅਨ ਨਿਤ ਚੜ੍ਹੇ ਸਬਾਈ। ਪ੍ਰਭੂ ਨੇ ਭਗਤਾਂ ਨੂੰ ਸਦਾ ਲਈ ਨਾਮ ਜਪਣ ਦਾ ਗੁਣ ਬਖਸ਼ਿਆ ਹੈ, ਜੋ ਦਿਨੋਂ ਦਿਨ ਸਵਾਇਆ ਵੱਧਦਾ ਜਾਂਦਾ ਹੈ, ਸਵਾਇਆ ਹੁੰਦਾ ਜਾਂਦਾ ਦਿਨੋਂ ਦਿਨ। ਕਹਿਣ ਦਾ ਭਾਵ ਆ ਜੇ ਆਪਾਂ ਸੰਗਤ ਕਰਨ ਲੱਗ ਗਏ, ਆਪਾਂ ਨੂੰ ਸੰਗਤ ਦਾ ਰੰਗ ਲੱਗਣ ਲੱਗ ਜਾਣਾ, ਆਪਣਾ ਮਨ ਹੋਰ ਸਵਾਇਆ ਹੋ ਕੇ ਉੱਦਮ ਕਰੇਗਾ ਵੀ ਚੱਲੀਏ ਗੁਰੂ ਦੀ ਗੱਲ ਸੁਣੀਏ, ਜੇ ਸੁਣਨ ਦਾ ਸੁਭਾਅ ਬਣ ਜੇ ਤਾਂ।
ਹਰ ਭਗਤਾਂ ਨੂੰ ਥਿਰ ਘਰੀ ਬਹਾਲਿਅਨ ਆਪਣੀ ਪੈਜ ਰਖਾਈ। ਮਹਾਰਾਜ ਕਹਿੰਦੇ ਪ੍ਰਭੂ ਨੇ ਆਪਣੇ ਬਿਰਦ ਦੀ ਲਾਜ ਰੱਖੀ ਹੈ ਤੇ ਆਪਣੇ ਭਗਤਾਂ ਨੂੰ ਹਿਰਦੇ ਵਿੱਚ ਅਡੋਲ ਕਰ ਦਿੱਤਾ ਹੈ। ਡੋਲਦਾ ਨਹੀਂ ਹੈ, ਭਾਵ ਮਾਇਆ ਦੇ ਪਿੱਛੇ ਨਹੀਂ ਡੋਲਣ ਦਿੰਦਾ, ਵਿਕਾਊ ਮਾਲ ਨਹੀਂ ਹੁੰਦਾ। ਫਿਰ ਗੁਰੂ ਦੇ ਸਿਧਾਂਤ ਤੇ ਚੱਲਦਾ, ਜਿਵੇਂ ਕਿ ਇਤਿਹਾਸ ਗਵਾਹ। ਅੱਜ ਹੁਣ ਦਿਨ ਚੱਲਦੇ ਅੱਜ ਕੱਲ੍ਹ 6 ਪੋਹ ਦੀ ਰਾਤ ਤੋਂ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਛੱਡਿਆ। ਪਤਾ ਤਾਂ ਸੀ ਸਤਿਗੁਰਾਂ ਨੂੰ, ਪਰ ਉਹ ਸਿੰਘਾਂ ਦੇ ਨਾਲ ਰਾਏ ਮਸ਼ਵਰਾ ਹੋਇਆ ਵੀ ਚਲੋ ਜੂਝ ਕੇ ਇਹਨਾਂ ਦੇ ਨਾਲ ਸ਼ਹੀਦੀਆਂ ਪਾਵਾਂਗੇ। ਪਿੱਛਾ ਕਰਿਆ, ਜਦੋਂ ਅਨੰਦਪੁਰ ਸਾਹਿਬ ਛੱਡਿਆ ਸਰਸਾ ਦੇ ਕੰਢੇ ਤੇ 4 ਵਜੇ ਦੇ ਨਾਲ ਸਤਿਗੁਰਾਂ ਨੇ ਆਪਦਾ ਇਤਿਹਾਸ ਦੱਸਦਾ ਬਈ ਕੀਰਤਨ ਵੀ ਹੋਇਆ ਤੇ ਜੰਗ ਵੀ ਹੋਇਆ ਉੱਥੇ। ਉਦੋਂ ਅੱਗੇ ਦਾ ਇਤਿਹਾਸ ਆਪਾਂ ਜਾਣਦੇ ਹੀ ਹਾਂ। ਮਹਾਰਾਜ ਕਹਿੰਦੇ ਪ੍ਰਭੂ ਨੇ ਆਪਣੇ ਬਿਰਦ ਦੀ ਲਾਜ ਰੱਖੀ ਹੈ ਤੇ ਆਪਣੇ ਭਗਤਾਂ ਨੂੰ ਹਿਰਦੇ ਵਿੱਚ ਅਡੋਲ ਕਰ ਦਿੱਤਾ, ਭਾਵ ਮਾਇਆ।